ਕੱਲ ਸਾਡੇ ਥਾਣਾ ਕਤਵਾਲੀ ਦੇ ਏ ਸੀ ਗੁਰਮੀਲ ਸਿੰਘ ਥਾਣੇ ਕਤਵਾਲੀ ਹਾਜ਼ਰ ਸੀ ਤਾਂ ਉਹਦੇ ਕੋਲ ਜਿਹੜਾ ਸੀਗਾ ਇੱਕ ਗੋਰਖਾ ਰਾਮ ਜਿਹੜਾ ਵਾਸੀ ਬਾੜਵੇਂ ਰਾਜਸਥਾਨ ਦਾ ਰਹਿਣ ਵਾਲਾ ਜੋ ਅਵੋਰ ਵਿਖੇ ਕਿਰਾਏ ਦੇ ਮਕਾਨ ਦੇ ਵਿੱਚ ਰਹਿ ਰਿਹਾ ਹੈਗਾ ਜੋ ਬੀ ਐਸ ਐਫ ਤੋਂ ਰਿਟਾਇਰ ਹੈ ਉਹ ਆਪਣੇ ਕਿਸੇ ਦੋਸਤ ਨੂੰ ਛੱਡਣ ਦੇ ਲਈ ਰੇਲਵੇ ਸਟੇਸ਼ਨ ਤੇ 28 ਤਰੀਕ ਨੂੰ ਆਇਆ ਸੀਗਾ ਜਦੋਂ 28 ਤਰੀਕ ਨੂੰ ਰੇਲਵੇ ਸਟੇਸ਼ਨ ਤੇ ਆਇਆ ਸੀ ਤਾਂ ਆਪਦੀ ਉਹਨੂੰ ਚੜਾ ਕੇ ਆਪਦੇ ਦੋਸਤ ਨੂੰ ਟ੍ਰੇਨ ਤੇ ਜਿਹੜਾ ਸੀ ਉਹ ਬਾਜ਼ਾਰ ਦੇ ਵਿੱਚੋਂ ਸਮਾਨ ਵਗੈਰਾ ਖਰੀਦਣ ਚੱਲ ਗਿਆ ਉਸ ਤੋਂ ਬਾਅਦ ਉਹ ਮੋਬਾਈਲਾਂ ਦੀ ਦੁਕਾਨ ਦੁਕਾਨ ਤੋਂ ਕੋਈ ਕਵਰ ਵਗੈਰਾ ਪਾ ਕੇ ਜਦੋਂ ਬਾਹਰ ਨਿਕਲੇ ਤਾਂ ਉਹਨੂੰ ਦੋ ਲੇਡੀਜ਼ ਐਕਟਵਾ ਤੇ ਮਿਲੀਆਂ ਤੇ ਉਹਨਾਂ ਲੇਡੀਜ਼ ਨੇ ਉਹਨੂੰ ਜਿਹੜਾ ਸੀਗਾ ਗੋਰਖੇ ਨੂੰ ਆਪਣੀ ਗੱਲਾਂ ਦੇ ਵਿੱਚ ਮਹਿਲਾ ਫਸਲਾ ਲਿਆ ਜਿਹੜਾ ਸੀ ਉਹ ਉਸ ਤੋਂ ਬਾਅਦ ਉਹਨਾਂ ਦੋਸਤੀ ਕਰਨ ਲਈ ਦੋਸਤੀ ਕਰਕੇ ਆਪਣੀ ਸਕੂਟੀ ਐਕਟਵਾ ਤੇ ਬਿਠਾ ਕੇ ਆਪਣੇ ਨਾਲ ਆਪਦੇ ਕਿਰਾਏ ਦਾ ਮਕਾਨ ਢਿੱਲੋ ਕਲੋਨੀ ਦੇ ਵਿੱਚ ਲਿਆ ਹੋਇਆ ਉੱਥੇ ਲੈ ਗਈਆਂ ਉੱਥੇ ਲਿਜਾ ਕੇ ਆਪਦੇ ਜਾਲ ਫਸਾ ਕੇ ਜਿਹੜੇ ਸੀ ਉਹਦੇ ਕੱਪੜੇ ਉਤਰਵਾ ਲਏ ਜਦੋਂ ਉਹਨੇ ਕੱਪੜੇ ਉਤਰਵਾ ਲੇ ਤਾਂ ਉਹਨਾਂ ਦੇ ਚਾਰ ਜਿਹੜੇ ਮੇਲ ਮਿੱਤਰ ਸੀਗੇ ਉਹਨਾਂ ਲੇਡੀਜ਼ ਦੇ ਉਹ ਇੰਟਰ ਹੋਏ ਉਹਨਾਂ ਨੇ ਉਹਦੀ ਜਿਹੜੀ ਸੀ ਵਿਦਆਊਟ ਕੱਪੜਿਆਂ ਤੋਂ ਜਿਹੜੀ ਆਉਦੀ ਵੀਡੀਓ ਉਹਨਾਂ ਨੇ ਸ਼ੁਰੂ ਕਰਤੀ ਤੇ ਉਸ ਤੋਂ ਬਾਅਦ ਉਹਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਬਲੈਕਮੇਲ ਕਰਨ ਤੋਂ ਬਾਅਦ ਜਿਹੜੇ ਸੀਗੇ ਉਹਦੇ ਏਟੀਐਮ ਲੈ ਲਿਆ ਉਹ ਤੋਂ ਏਟੀਐਮ ਤੋਂ ਉਹਦਾ ਜਿਹੜਾ ਸੀ ਪਾਸਵਰਡ ਸੀ ਏਟੀਐਮ ਦਾ ਜ਼ਬਰਦਸਤੀ ਉਹਨੂੰ ਡਰਾ ਧਮਕਾ ਕੇ ਲੈ ਲਿਆ ਉਸ ਤੋਂ ਬਾਅਦ ਉਹਦੇ ਏਟੀਐਮ ਵਿੱਚੋਂ 90000 ਰੁਪਏ ਜਿਹੜਾ ਉਹਨਾਂ ਨੇ ਸਮੇਂ-ਸਮੇਂ ਅ ਤਾਂ ਉਹ ਕੱਲ ਜਿਹੜਾ ਸੀਗਾ ਸਾਡੇ ਥਾਣੇ ਕਤਵਾਲੀ ਦੇ ਵਿੱਚ ਇਹ ਕੰਪਲੇਂਟ ਲੈ ਕੇ ਆਇਆ ਸੀ ਜਿਹਦੇ ਰਿਗਾਰਡਿੰਗ ਜਿਹੜਾ ਸੀ ਅਸੀਂ ਦੋ ਲੇਡੀਆਂ ਚਾਰ ਜੈਂਟਸ ਐ ਇਹਨਾਂ ਦੇ ਖਿਲਾਫ ਜਿਹੜਾ ਸੀ ਮੁਕੱਦਮਾ ਦਰਜ ਕਰ ਦਿੱਤਾ ਉਹਨਾਂ ਦੇ ਵਿੱਚੋਂ ਜਿਹੜਾ ਮੁਕੱਦਮਾ ਦਰਜ ਕਰਨ ਤੋਂ ਬਾਅਦ ਅਸੀਂ ਇੱਕ ਲੇਡੀਜ਼ ਤੇ ਤਿੰਨ ਜੈਂਟਸ ਜਿਹੜੇ ਉਹਨਾਂ ਦੀ ਕੱਲ ਗ੍ਰਿਫਤਾਰੀ ਪਾ ਲਈ ਐ ਤੇ ਉਹ ਜਿਹੜਾ ਸੀ ਗੋਰਖੇ ਦਾ ਵੱਲੋਂ ਜਿਹੜਾ 40000 ਰੁਪਏ ਦੇ ਕੜਵਾਏ ਗਏ ਸੀ ਉਹ 40000 ਰੁਪਏ ਬਰਾਮਦ ਹੋ ਗਏ ਆ ਇੱਕ ਜਿਹੜੀ ਸਕੂਟਰੀ ਤੈਨੂੰ ਨੇ ਕ੍ਰਾਈਮ ਕੀਤਾ ਉਹ ਬਰਾਮਦ ਸੀ ਕਰ ਲਈ ਐ ਦੋ ਆਦਮੀਆਂ ਦੀ ਤੇ ਚ ਗ੍ਰਿਫਤਾਰੀ ਹ ਇਹਨਾਂ ਦੇ ਖਿਲਾਫ ਇਹਦੇ ਚ ਜਸਪ੍ਰੀਤ ਕਰਨਾ ਦੀ ਲੜਕੀ ਆ ਸਾਡੇ ਕਤਵਾਲੀ ਦੇ ਵਿੱਚ ਹੀ ਏਸੀ ਤਰ੍ਹਾਂ ਦਾ ਹਨੀ ਟ੍ਰੈਪ ਦਾ ਉਹਦੇ ਖਿਲਾਫ ਪਹਿਲਾਂ ਵੀ ਇੱਕ ਮਕਦਮਾ ਦਰਜ ਹੈਗਾ ਬਾਕੀ ਅਜੇ ਪੜਤਾਲ ਕਰ ਰਹੇ ਇਹਨਾਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ ਰਿਕਾਰਡ ਚੈੱਕ ਕਰ ਰਹੇ ਆ ਜੀ ਇਹ ਦਾ ਮਤਲਬ ਹੈ ਪਤੀ ਪਤਨੀ ਇਹਦੇ ਚ ਜਿਹੜੀਆਂ ਦੋ ਲੇਡੀਜ਼ ਆ ਦੋ ਜੋੜੇ ਹੈਗੇ ਜਿਹੜੀਆਂ ਦੋ ਲੇਡੀਜ਼ ਉਹਨਾਂ ਦੇ ਦੋਨੇ ਹਸਬੰਡ ਵੀ ਨਾਲ ਹੈਗੇ ਇੱਕ ਜੋੜਾ ਜਿਹੜਾ ਹੈਗਾ ਰਾਮਪਰਾ ਦਾ ਰਹਿਣ ਵਾਲਾ ਇੱਕ ਤਲਵੰਡੀ ਸਾਬ ਦਾ ਰਹਿਣ ਵਾਲਾ ਜਿਹੜੇ ਦੋ ਲੜਕੇ ਰਹਿਗੇ ਉਹ ਇੱਕ ਕੋਟੀ ਸਿਕਾ ਦਾ ਰਹਿਣ ਵਾਲਾ ਹੈਗਾ ਤੇ ਇੱਕ ਜਿਹੜਾ ਹੈਗਾ ਬੇਕੂ ਹਰਿਆਣੇ ਦਾ ਜੇ ਤਾਂ ਕਲਕਰੀ ਇੱਕ ਸਾਮਕਾ ਫੌਜੀ ਐਨੇ ਜਲਦੀ ਫਸ ਗਿਆ ਆਮ ਲੋਕਾਂ ਨੂੰ ਸਿੱਖੀ ਪੀਂਚਣਾ ਉਸਨੇ ਹਕਾਮ ਨਹੀਂ ਦੀ ਮੈਂ ਆਮ ਲੋਕਾਂ ਨੂੰ ਇਹ ਹੀ ਅਪੀਲ ਕਰਨਾ ਚਾਹਾਂਗਾ ਕਿ ਜਿਹੜੇ ਇਸ ਤਰ੍ਹਾਂ ਦੇ ਮਾੜੇ ਅੰਸਰ ਹੈਗੇ ਜਿਹੜੇ ਬਹਿਲਾ ਫਸਲਾ ਕੇ ਆਪਣੇ ਜਾਲ ਦੇ ਵਿੱਚ ਫਸਾਉਂਦੇ ਆ ਉਹਨਾਂ ਤੋਂ ਬਚਣਾ ਚਾਹੀਦਾਗਾ ਜਿਹੜੇ ਮਾੜੇ ਕੰਮ ਲੋਕੀ ਕਰਦੇ ਆਗੇ ਜਿਨ੍ਹਾਂ ਉਹਨਾਂ ਤੋਂ ਦੂਰ ਰਿਹਾ ਜਾ ਸਕੇ ਉਹ ਨਹੀਂ ਚੰਗੇਗਾ ਇਹ ਸਾਮਕਾ ਫੌਜੀ ਜਿਹੜਾ ਬੰਦਾ ਥਾਗੇ ਉਹਨੂੰ ਹਾਂਜੀ ਬੀਐਸਐਫ ਦੇ ਵਿੱਚੋਂ ਰਿਟਾਇਰ ਹੈਗਾ ਜੀ ਕੱਲ ਸਾਡੇ ਥਾਣਾ ਕਟਵਾਲੀ ਦੇ ਇਹ ਸੀ ਗੁਰਮੀਲ ਸਿੰਘ ਖੜੇ ਕੁਤਵਾਲੀ ਹਾਜ਼ਰ ਸੀ ਤਾਂ ਉਹਦੇ ਕੋਲ ਜਿਹੜਾ ਸੀਗਾ ਇੱਕ ਗੋਰਖਾ ਰਾਮ ਜਿਹੜਾ ਵਾਸੀ ਬਾੜਮੀਰ ਰਾਜਸਥਾਨ ਦਾ ਰਹਿਣ ਵਾਲਾ ਜੋ ਅਵੋਰ ਵਿਖੇ ਕਿਰਾਏ ਦੇ ਮਕਾਨ ਦੇ ਵਿੱਚ ਰਹਿ ਰਿਹਾ ਹੈਗਾ ਜੋ ਬੀਐਸਐਫ ਤੋਂ ਰਿਟਾਇਰ ਹੈ ਉਹ ਆਪਣੇ ਕਿਸੇ ਦੋਸਤ ਨੂੰ ਛੱਡਣ ਦੇ ਲਈ ਰੇਲਵੇ ਸਟੇਸ਼ਨ ਤੇ 28 ਤਰੀਕ ਨੂੰ ਆਇਆ ਸੀਗਾ ਜਦੋਂ 28 ਤਰੀਕ ਨੂੰ ਰੇਲਵੇ ਸਟੇਸ਼ਨ ਤੇ ਆਇਆ ਸੀ ਤਾਂ ਉਹ ਆਪਦੀ ਉਹਨੂੰ ਚੜਾ ਕੇ ਆਪਣੇ ਦੋਸਤ ਨੂੰ ਰੇਲ ਟ੍ਰੇਨ ਤੇ ਜਿਹੜਾ ਸੀ ਉਹ ਬਾਜ਼ਾਰ ਦੇ ਵਿੱਚੋਂ ਸਮਾਨ ਵਗੈਰਾ ਖਰੀਦਣ ਚਲਾ ਗਿਆ ਉਸ ਤੋਂ ਬਾਅਦ ਉਹ ਮੋਬਾਈਲਾਂ ਦੀ ਦੁਕਾਨ ਦੁਕਾਨ ਤੋਂ ਕੋਈ ਕਵਰ ਵੈਰਾ ਪਾ ਕੇ ਜਦੋਂ ਬਾਹਰ ਨਿਕਲੇ ਤਾਂ ਉਹਨੂੰ ਦੋ ਲੇਡੀਜ਼ ਐਕਟਵਾ ਤੇ ਮਿਲੀਆਂ। ਉਹਨਾਂ ਲੇਡੀਜ਼ ਨੇ ਉਹਨੂੰ ਜਿਹੜਾ ਸੀਗਾ ਗੋਰਖੇ ਨੂੰ ਆਪਣੀ ਗੱਲਾਂ ਦੇ ਵਿੱਚ ਬਹਿਲਾ ਫਸਲਾ ਲਿਆ ਜਿਹੜਾ ਸੀ ਉਹਨੂੰ ਉਸ ਤੋਂ ਬਾਅਦ ਉਹਨਾਂ ਦੋਸਤੀ ਕਰਨ ਲਈ ਦੋਸਤੀ ਕਰਕੇ ਆਪਣੀ ਸਕੂਟੀ ਐਕਟਵਾ ਤੇ ਬਿਠਾ ਕੇ ਆਪਣੇ ਨਾਲ ਆਪਦੇ ਕਿਰਾਏ ਦਾ ਮਕਾਨ ਢਿੱਲੋ ਕਲੋਨੀ ਦੇ ਵਿੱਚ ਲਿਆ ਹੋਇਆ ਉੱਥੇ ਲੈ ਗਈਆਂ। ਉੱਥੇ ਲੈ ਜਾ ਕੇ ਜਿਹੜੇ ਸੀ ਉਹਦੇ ਉਹਨੂੰ ਆਪਦੇ ਜਾਲ 'ਚ ਫਸਾ ਫਸਾ ਕੇ ਜਿਹੜੇ ਸੀ ਉਹਦੇ ਕੱਪੜੇ ਉਤਰਵਾਲੇ ਜਦੋਂ ਉਹਨੇ ਕੱਪੜੇ ਤੋਰਵਾ ਲੇਤਾ ਉਹਨਾਂ ਦੇ ਚਾਰ ਜਿਹੜੇ ਮੇਲ ਬਿੱਤਰ ਸੀਗੇ ਉਹਨਾਂ ਲੇਡੀਜ਼ ਦੇ ਉਹ ਇੰਟਰ ਹੋਏ ਉਹਨਾਂ ਨੇ ਉਹਦੀ ਜਿਹੜੀ ਸੀ ਵਿਦਆਊਟ ਕੱਪੜਿਆਂ ਤੋਂ ਜਿਹੜੀ ਉਹਦੀ ਵੀਡੀਓ ਉਹਨਾਂ ਨੇ ਸ਼ੁਰੂ ਕਰਤੀ ਤੇ ਉਸ ਤੋਂ ਬਾਅਦ ਉਹਨੂੰ ਬਲੈਕਮਿਲ ਕਰਨਾ ਸ਼ੁਰੂ ਕਰ ਦਿੱਤਾ ਬਲੈਕਮਿਲ ਕਰਨ ਤੋਂ ਬਾਅਦ ਜਿਹੜੇ ਸੀਗੇ ਉਹਦੇ ਏਟੀਐਮ ਲੈ ਲਿਆ ਉਹ ਤੋਂ ਏਟੀਐਮ ਤੋਂ ਉਹਦਾ ਜਿਹੜਾ ਸੀ ਪਾਸਵਰਡ ਸੀ ਏਟੀਐਮ ਦਾ ਜ਼ਬਰਦਸਤੀ ਉਹਨੂੰ ਡਰਾ ਧਮਕਾ ਕੇ ਲੈ ਲਿਆ ਉਸ ਤੋਂ ਬਾਅਦ ਉਹਦੇ ਏਟੀਐਮ ਵਿੱਚੋਂ 90000 ਰੁਪਏ ਜਿਹੜਾ ਉਹਨਾਂ ਨੇ ਸਮੇਂ-ਸਮੇਂ ਅਨੁਸਾਰ ਕਢਾ ਲਿਆ ਤਾਂ ਉਹ ਕੱਲ ਜਿਹੜਾ ਸੀਗਾ ਸਾਡੇ ਥਾਣੇ ਕਤਵਾਲੀ ਦੇ ਵਿੱਚ ਇੱਕ ਕੰਪਲੇਂਟ ਲੈ ਕੇ ਆਇਆ ਸੀ ਜਿਹਦੇ ਰਿਗਾਰਡਿੰਗ ਜਿਹੜਾ ਸੀ ਅਸੀਂ ਦੋ ਲੇਡੀਆਂ ਚਾਰ ਜੈਂਟਸ ਹੈ ਇਹਨਾਂ ਦੇ ਖਿਲਾਫ ਜਿਹੜਾ ਸੀ ਮੁਕੱਦਮਾ ਦਰਜ ਕਰ ਦਿੱਤਾ ਉਹਨਾਂ ਦੇ ਵਿੱਚੋਂ ਜਿਹੜਾ ਮੁਕੱਦਮਾ ਦਰਜ ਕਰਨ ਤੋਂ ਬਾਅਦ ਅਸੀਂ ਇੱਕ ਲੇਡੀਜ਼ ਤੇ ਤਿੰਨ ਜੈਂਟਸ ਜਿਹੜੇ ਉਹਨਾਂ ਦੀ ਕੱਲ ਗ੍ਰਿਫਤਾਰੀ ਪਾ ਲਈ ਹੈ ਤੇ ਉਹ ਜਿਹੜਾ ਸੀ ਗੋਰਖੇ ਦਾ ਵੱਲੋਂ ਜਿਹੜਾ 40000 ਰੁਪਏ ਉਹਦੇ ਕਨਵਾਏ ਗਏ ਸੀ ਉਹ 40000 ਰੁਪਏ ਬਰਾਮਦ ਹੋ ਗਏ ਆ ਇੱਕ ਜਿਹੜੀ ਸਕੂਟਰੀ ਤਨੂੰ ਨੇ ਕ੍ਰਾਈਮ ਕੀਤਾ ਉਹ ਬਰਾਮਦ ਸੀ ਕਰ ਲਈ ਆ ਦੋ ਆਦਮੀਆਂ ਦੀ ਦਿੱਤੇ ਚ ਗ੍ਰਿਫਤਾਰੀ ਪਹਿਲਾਂ ਵੀ ਇਹਨੂੰ ਫ੍ਰੀਮ ਕਰੀ ਲਾਇਆ ਜੀ ਇਹਨਾਂ ਦੇ ਖਿਲਾਫ ਇਹਦੇ ਚ ਜਸਪ੍ਰੀਤ ਕਰਨਾ ਦੀ ਲੜਕੀ ਆ ਸਾਡੇ ਕਤਵਾਲੀ ਦੇ ਵਿੱਚ ਹੀ ਐਸੀ ਤਰ੍ਹਾਂ ਦਾ ਹਨੀ ਟ੍ਰੈਪ ਦਾ ਉਹਦੇ ਖਿਲਾਫ ਪਹਿਲਾਂ ਵੀ ਇੱਕ ਮਕਦਮਾ ਦਰਜ ਹੈਗਾ ਬਾਕੀ ਅਜੇ ਪੜਤਾਲ ਕਰ ਰਹੇ ਇਹਨਾਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ ਰਿਕਾਰਡ ਚੈੱਕ ਕਰ ਰਹੇ ਆ ਜੀ ਇਹਦੇ ਵਿੱਚ ਜੀ ਇਹਦਾ ਮਤਲਬ ਹੈ ਪਤੀ ਪਤਨੀ ਕਿੰਨੇ ਇਹਦੇ ਚ ਜਿਹੜੀਆਂ ਦੋ ਲੇਡੀਜ਼ ਆ ਦੋ ਜੋੜੇ ਹੈਗੇ ਜਿਹੜੀਆਂ ਦੋ ਲੇਡੀਜ਼ ਉਹਨਾਂ ਦੋਨੇ ਹਸਬੰਡ ਵੀ ਨਾਲ ਹੈਗੇ ਇੱਕ ਜੋੜਾ ਜਿਹੜਾ ਹੈਗਾ ਰਾਮਪਰਾ ਦਾ ਰਹਿਣ ਵਾਲਾ ਇੱਕ ਤਲਵੰਡੀ ਸਾਬ ਦਾ ਰਹਿਣ ਵਾਲਾ ਜਿਹੜੇ ਦੋ ਲੜਕੇ ਰਹਿਗੇ ਉਹ ਇੱਕ ਕੋਟੀ ਸੇਖਾਂ ਦਾ ਰਹਿਣ ਵਾਲਾ ਜੇ ਤਾਂ ਕਲਕੱਤੀ ਇੱਕ ਸਾਮ ਦਾ ਫੌਜੀ ਐਨੇ ਜ਼ਾਲਮੀ ਫਸਾ ਕੇ ਆਮ ਲੋਕਾਂ ਨੂੰ ਸੱਖੀ ਪੀੜ ਕਰਾਉਂਦੇ ਇਸ ਨੇ ਹਕਾਮ ਨਹੀਂ ਦੀ ਮੈਂ ਆਮ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੂੰਗਾ ਕਿ ਜਿਹੜੇ ਇਸ ਤਰ੍ਹਾਂ ਦੇ ਮਾੜੇ ਅੰਸਰ ਹੈਗੇ ਜਿਹੜੇ ਬਹਿਲਾ ਫਸਲਾ ਕੇ ਆਪਣੇ ਜਾਲ ਦੇ ਵਿੱਚ ਫਸਾਉਂਦੇ ਆ ਉਹਨਾਂ ਤੋਂ ਬਚਣਾ ਚਾਹੀਦਾਗਾ ਜਿਹੜੇ ਮਾੜੇ ਕੰਮ ਲੋਕੀ ਕਰਦੇ ਆਗੇ ਜਿਨ੍ਹਾਂ ਉਹਨਾਂ ਤੋਂ ਦੂਰ ਰਿਹਾ ਜਾ ਸਕੇ ਉਹ ਨਹੀਂ ਚੰਗੇਗਾ ਇਹ ਸਾਮ ਦਾ ਫੌਜੀ ਜਿਹੜਾ ਬੰਦਾ ਥਾਗੇ ਉਹਨੂੰ ਹਾਂਜੀ ਇਹ ਬੀਐਸਐਫ ਦੇ ਵਿੱਚੋਂ ਰਿਟਾਇਰ ਹੈਗਾਗਾ